ਇਸ ਲੰਗੜੀ ਨਾਲ ਤਾਂ ਕੋਈ ਅੰਨ੍ਹਾ ਹੀ ਵਿਆਹ ਕਰਾਏਗਾ।" ਮੇਰੀਆਂ ਤਿੰਨਾਂ ਭਾਬੀਆਂ ਨੇ ਮੇਰਾ ਖੂਬ ਮਜ਼ਾਕ ਉਡਾਇਆ। ਫਿਰ ਇੱਕ ਦਿਨ ਮੇਰੇ ਭਰਾਵਾਂ ਨੇ ਮੇਰਾ ਵਿਆਹ ਇੱਕ ਕਬਾੜੀਏ ਨਾਲ ਕਰ ਦਿੱਤਾ ਅਤੇ ਵਿਦਾਈ ਤੋਂ ਬਾਅਦ ਜਿਵੇਂ ਹੀ ਮੈਂ ਉਸ ਦੇ ਘਰ ਪਹੁੰਚੀ ਤਾਂ ਮੇਰੇ ਹੋਸ਼ ਹੀ ਉੱਡ ਗਏ, ਕਿਉਂਕਿ ਉੱਥੇ ਤਾਂ। ਇੱਕ ਪਿੰਡ ਸੀ ਜਿਸ ਦਾ ਨਾਮ ਸੀ ਜਬਲਪੁਰ। ਇੱਕ ਸ਼ਾਂਤ, ਹਰਿਆਲੀ ਨਾਲ ਘਿਰਿਆ ਹੋਇਆ ਇਲਾਕਾ, ਜਿੱਥੇ ਲੋਕਾਂ ਦੇ ਚਿਹਰਿਆਂ 'ਤੇ ਜ਼ਿਆਦਾ ਬੋਲ ਨਹੀਂ ਸੀ, ਪਰ ਅੱਖਾਂ ਵਿੱਚ ਬਹੁਤ ਕੁਝ ਲੁਕਿਆ ਹੁੰਦਾ ਸੀ। ਉਸੇ ਪਿੰਡ ਵਿੱਚ ਇੱਕ ਘਰ ਸੀ, ਪੁਰਾਣਾ, ਕੱਚੀ ਮਿੱਟੀ ਦਾ ਬਣਿਆ, ਛੱਤ 'ਤੇ ਸੁੱਕੀ ਘਾਹ ਦੇ ਗੱਟੇ ਅਤੇ ਵਿਹੜੇ ਵਿੱਚ ਟੁੱਟੀਆਂ ਕੁਠਰੀਆਂ। ਉਸੇ ਘਰ ਵਿੱਚ ਇੱਕ ਬੱਚੀ ਦਾ ਜਨਮ ਹੋਇਆ, ਜਿਸ ਦਾ ਨਾਮ ਰੱਖਿਆ ਗਿਆ ਦੀਪਾ। ਉਸ ਦੀਆਂ ਤਿੰਨ ਭੈਣਾਂ, ਤਿੰਨ ਭਰਾ ਸੀ। ਭਰਾਵਾਂ ਦੇ ਵਿਆਹ ਹੋ ਚੁੱਕੇ ਸੀ, ਪਰ ਦੀਪਾ ਦੇ ਜਨਮ ਦੇ ਨਾਲ ਹੀ ਜਿਵੇਂ ਘਰ ਦੀਆਂ ਕੰਧਾਂ 'ਤੇ ਅੰਧਕਾਰ ਉਤਰ ਆਇਆ। ਜਦੋਂ ਉਹ ਇੱਕ ਸਾਲ ਦੀ ਹੋਈ ਤਾਂ ਮਾਂ-ਬਾਪ ਨੂੰ ਸਮਝ ਆਇਆ ਕਿ ਉਸ ਦਾ ਇੱਕ ਪੈਰ ਠੀਕ ਕੰਮ ਨਹੀਂ ਕਰਦਾ। ਡਾਕਟਰ ਨੇ ਦੱਸਿਆ ਕਿ ਇਹ ਪੋਲੀਓ ਹੈ, ਜੀਵਨ ਭਰ ਇਹ ਪੈਰ ਕਦੇ ਸਧਾਰਨ ਨਹੀਂ ਹੋਵੇਗਾ। ਪਿਤਾ ਦੀਆਂ ਅੱਖਾਂ ਵਿੱਚ ਹੰਝੂ ਨਹੀਂ, ਸਗੋਂ ਨਾਰਾਜ਼ਗੀ ਸੀ। ਉਹ ਚੁੱਪ ਹੋ ਗਏ ਅਤੇ ਮਾਂ ਨੇ ਬੱਚੀ ਨੂੰ ਗੋਦੀ ਵਿੱਚ ਚੁੱਕਿਆ, ਪਰ ਚਿਹਰੇ 'ਤੇ ਸੰਨਾਟਾ ਛਾ ਗਿਆ। "ਚੌਥੀ ਧੀ ਅਤੇ ਉੱਤੋਂ ਲੰਗੜੀ," ਪਿੰਡ ਦੀਆਂ ਔਰਤਾਂ ਨੇ ਕਿਹਾ। "ਇਹ ਕਿਸੇ ਪਾਪ ਦਾ ਫਲ ਹੈ।" ਕੋਈ ਬੋਲਿਆ, "ਕਿਸੇ ਟੋਟਕੇ ਦਾ ਅਸਰ ਜਾਪਦਾ ਹੈ।" ਅਤੇ ਹੁਣ ਦੀਪਾ ਦੀ ਪਹਿਚਾਣ ਬਣ ਗਈ ਉਹ ਜੋ ਠੀਕ ਤਰ੍ਹਾਂ ਨਹੀਂ ਤੁਰ ਸਕਦੀ। ਸ਼ੁਰੂਆਤ ਤੋਂ ਹੀ ਜੀਵਨ ਵਿੱਚ ਉਸ ਲਈ ਸੰਘਰਸ਼ ਸੀ। ਉਸ ਦੀਆਂ ਤਿੰਨ ਵੱਡੀਆਂ ਭੈਣਾਂ ਸਨ, ਸੁੰਦਰ, ਸਿੱਧੀਆਂ, ਤੇਜ਼। ਪਰ ਦੀਪਾ ਲਈ ਹਰ ਚੀਜ਼ ਮੁਸ਼ਕਿਲ ਸੀ। ਘਰ ਵਿੱਚ ਵੀ ਤਿਰਸਕਾਰ, ਬਾਹਰ ਵੀ ਲੜਕੀ ਹੋਣ ਦੀ ਪੀੜ ਤੇ ਉੱਤੇ ਅਪਾਹਜਤਾ ਦਾ ਕਲੰਕ। ਉਹ ਘਸੀਟ-ਘਸੀਟ ਕੇ ਤੁਰਦੀ ਸੀ। ਮਾਂ ਨੇ ਇੱਕ ਲੱਕੜ ਦੀ ਬੈਸਾਖੀ ਬਣਵਾਈ। ਦੀਪਾ ਨੇ ਸਕੂਲ ਜਾਣ ਦੀ ਜ਼ਿੱਦ ਕੀਤੀ। "ਇਹ ਤਾਂ ਪੜ੍ਹਨ ਵਿੱਚ ਤੇਜ਼ ਹੈ," ਮਾਂ ਨੇ ਸੋਚਿਆ। ਪਿਤਾ ਪਹਿਲਾਂ ਵਿਰੋਧ ਕਰਦੇ ਰਹੇ, ਪਰ ਅੰਤ ਵਿੱਚ ਹਾਰ ਗਿਆ। "ਜਾ, ਪੜ੍ਹ, ਪਰ ਕਿਸੇ ਨੂੰ ਸ਼ਿਕਾਇਤ ਨਾ ਮਿਲੇ ਕਿ ਲੰਗੜੀ ਲੜਕੀ ਉਸ ਦੀ ਬੱਚੀ ਨਾਲ ਬੈਠਦੀ ਹੈ।" ਸਕੂਲ ਵਿੱਚ ਵੀ ਬੱਚੇ ਹੱਸਦੇ ਹਨ, "ਹਾ, ਤੂੰ ਤਾਂ ਭੱਜ ਨਹੀਂ ਸਕਦੀ, ਦੇਖ ਬੈਸਾਖੀ 'ਤੇ ਨੱਚਦੀ ਪਰੀ।" ਪਰ ਦੀਪਾ ਦੇ ਕੰਨਾਂ ਵਿੱਚ ਇਹ ਸ਼ੋਰ ਘੱਟ ਹੀ ਪੈਂਦਾ ਸੀ, ਕਿਉਂਕਿ ਉਸ ਨੂੰ ਕਿਤਾਬਾਂ ਵਿੱਚ ਸਕੂਨ ਮਿਲਦਾ ਸੀ। ਉਸ ਕੋਲ ਸੁੰਦਰ ਪੈਰ ਨਹੀਂ ਸਨ, ਪਰ ਕਲਪਨਾਵਾਂ ਦੀ ਉੱਚੀ ਉਡਾਣ ਸੀ। ਜਦੋਂ ਦੀਪਾ ਪੰਜਵੀਂ ਜਮਾਤ ਵਿੱਚ ਸੀ ਤਾਂ ਉਸ ਦੀ ਮਾਂ ਨੇ ਇੱਕ ਪੁਰਾਣੀ ਸਿਲਾਈ ਮਸ਼ੀਨ ਖਰੀਦ ਲਈ। "ਬੇਟੀ, ਤੂੰ ਕਢਾਈ ਸਿੱਖ ਲੈ, ਪੜ੍ਹਾਈ ਵੀ ਕਰ, ਘੱਟੋ-ਘੱਟ ਹੱਥ ਵਿੱਚ ਹੁਨਰ ਤਾਂ ਰਹੇਗਾ।" ਦੀਪਾ ਦੀ ਮਾਂ ਸੰਜਨਾ ਦੇਵੀ ਬਹੁਤ ਹਿੰਮਤ ਵਾਲੀ ਔਰਤ ਸੀ। ਉਹ ਜਾਣਦੀ ਸੀ ਕਿ ਉਸ ਦੀ ਬੇਟੀ ਨੂੰ ਦੁਨੀਆ ਤਿਰਸਕਾਰ ਦੇਵੇਗੀ, ਪਰ ਜੇ ਆਤਮ-ਬਲ ਭਰ ਦਿੱਤਾ ਜਾਵੇ ਤਾਂ ਇਹ ਲੜਕੀ ਦੂਜਿਆਂ ਦੀ ਰੋਸ਼ਨੀ ਬਣ ਸਕਦੀ ਹੈ। ਦੀਪਾ ਸਵੇਰੇ ਸਕੂਲ ਜਾਂਦੀ, ਦੁਪਹਿਰ ਨੂੰ ਖਾਣਾ ਬਣਾਉਂਦੀ, ਫਿਰ ਵਿਸਾਖੀ ਦੇ ਸਹਾਰੇ ਮਸ਼ੀਨ ਕੋਲ ਜਾਂਦੀ। ਹੌਲੀ-ਹੌਲੀ ਉਸਨੇ ਰੁਮਾਲਾਂ 'ਤੇ ਫੁੱਲ, ਸਿਰਹਾਣਿਆਂ 'ਤੇ ਨਾਮ ਅਤੇ ਕੱਪੜਿਆਂ 'ਤੇ ਸੁੰਦਰ ਕਢਾਈ ਬਣਾਉਣੀ ਸ਼ੁਰੂ ਕਰ ਦਿੱਤੀ। ਪਰ ਸਮਾਜ ਕਦੋਂ ਕਿਸੇ ਅਪਾਹਜ ਲੜਕੀ ਦੀ ਤਾਰੀਫ਼ ਕਰਦਾ? ਜਦੋਂ ਉਹ ਅੱਠਵੀਂ ਜਮਾਤ ਵਿੱਚ ਪਹੁੰਚੀ ਤਾਂ ਵੱਡੀ ਭੈਣ ਦਾ ਵਿਆਹ ਤੈਅ ਹੋਇਆ। ਘਰ ਵਿੱਚ ਮਹਿਮਾਨ, ਰਿਸ਼ਤੇਦਾਰ ਸਭ ਇਕੱਠੇ ਹੋਏ। ਇੱਕ ਦਿਨ ਇੱਕ ਔਰਤ ਨੇ ਤਾਅਨਾ ਮਾਰਿਆ, "ਭੈਣ ਦੀਪਾ ਦਾ ਵੀ ਵਿਆਹ ਕਰ ਦੇ। ਕਿਸੇ ਵਿਸਾਖੀ ਵਾਲੇ ਨਾਲ ਕਰ ਦੇ।" ਘਰ ਵਿੱਚ ਠਹਾਕਾ ਲੱਗਿਆ। ਦੀਪਾ ਉਸ ਵੇਲੇ ਰਸੋਈ ਵਿੱਚ ਰੋਟੀਆਂ ਸੇਕ ਰਹੀ ਸੀ, ਹੱਥ ਵਿੱਚ ਆਟਾ। ਉਸ ਦੇ ਦਿਲ ਨੂੰ ਬਹੁਤ ਚੋਟ ਪਹੁੰਚੀ। ਉਸ ਰਾਤ ਉਹ ਮਾਂ ਨਾਲ ਲਿਪਟ ਕੇ ਬਹੁਤ ਰੋਈ। "ਮਾਂ, ਕੀ ਮੈਂ ਸੱਚਮੁੱਚ ਕਿਸੇ ਲਈ ਬੋਝ ਹਾਂ?" ਸੰਜਨਾ ਨੇ ਉਸ ਨੂੰ ਚੁੱਪ ਕਰਵਾਇਆ। "ਬੇਟੀ, ਜੋ ਦੂਜਿਆਂ ਦੀਆਂ ਅੱਖਾਂ ਨਾਲ ਆਪਣੇ ਆਪ ਨੂੰ ਵੇਖਦਾ ਹੈ, ਉਹ ਹੀ ਦੁਖੀ ਹੁੰਦਾ ਹੈ। ਤੂੰ ਆਪਣੀ ਰੋਸ਼ਨੀ ਆਪ ਬਣ।" ਪਰ ਕਿਸਮਤ ਦੀ ਧਾਰ ਹੋਰ ਵੀ ਤੇਜ਼ ਸੀ। ਜਦੋਂ ਉਹ 16 ਸਾਲ ਦੀ ਹੋਈ, ਉਸ ਦੀ ਮਾਂ ਦਾ ਅਚਾਨਕ ਦੇਹਾਂਤ ਹੋ ਗਿਆ। ਮਾਂ ਚਲੀ ਗਈ ਅਤੇ ਜਿਵੇਂ ਉਸ ਦੀ ਦੁਨੀਆ ਹੀ ਉੱਜੜ ਗਈ। ਪਿਤਾ ਚੁੱਪ ਹੋ ਗਏ ਅਤੇ ਬਾਕੀ ਘਰ ਵਾਲਿਆਂ ਨੇ ਜਿਵੇਂ ਤੈਅ ਕਰ ਲਿਆ ਕਿ ਹੁਣ ਇਸ ਦਾ ਬੋਝ ਅਸੀਂ ਨਹੀਂ ਚੁੱਕਣਾ। ਦੀਪਾ ਦੇ ਤਿੰਨ ਭਰਾ ਸਨ, ਸਾਰੇ ਵਿਆਹੇ ਹੋਏ। ਉਹਨਾਂ ਦੀਆਂ ਪਤਨੀਆਂ ਰੋਜ਼ ਉਲਾਂਭੇ ਦਿੰਦੀਆਂ, "ਅਸੀਂ ਕਿਉਂ ਪਾਲੀਏ ਇਸ ਨੂੰ? ਪਿਓ ਜਿੰਦਾ ਹੈ, ਉਹੀ ਦੇਖੇ। ਨਾ ਕਮਾਉਂਦੀ ਹੈ, ਨਾ ਕਿਸੇ ਲਾਇਕ ਹੈ।" ਦੀਪਾ ਹੁਣ ਭਾਂਡੇ ਮਾਂਜਦੀ, ਬੱਚਿਆਂ ਨੂੰ ਸੰਭਾਲਦੀ ਅਤੇ ਰਾਤ ਨੂੰ ਚੁੱਪਚਾਪ ਕਿਤਾਬਾਂ ਪੜ੍ਹਦੀ। ਉਸ ਦਾ ਸੁਪਨਾ ਸੀ, ਇੱਕ ਦਿਨ ਮੈਂ ਆਪਣੀ ਦੁਕਾਨ ਖੋਲ੍ਹਾਂਗੀ, ਆਪਣੇ ਪੈਰਾਂ 'ਤੇ ਖੜ੍ਹੀ ਹੋਵਾਂਗੀ, ਭਾਵੇਂ ਇੱਕ ਪੈਰ ਨਾਲ ਹੀ ਸਹੀ। ਫਿਰ ਅਚਾਨਕ ਜਦੋਂ ਪਿਤਾ ਜੀ ਦੀ ਵੀ ਮੌਤ ਹੋ ਗਈ ਤਾਂ ਜਿਵੇਂ ਉਹਨਾਂ ਦੇ ਅਸਲੀ ਇਰਾਦਿਆਂ ਦਾ ਪਰਦਾ ਉੱਠ ਗਿਆ। ਭਰਾਵਾਂ ਨੇ ਕਿਹਾ, "ਹੁਣ ਤੇਰਾ ਕੋਈ ਹੱਕ ਨਹੀਂ, ਤੂੰ ਵਿਆਹ ਕਰ ਅਤੇ ਨਿਕਲ ਜਾ।" ਦੀਪਾ ਨੇ ਜਵਾਬ ਦਿੱਤਾ, "ਕਿਸ ਨਾਲ ਕਰਾਂ? ਕੌਣ ਕਰਾਏਗਾ ਮੇਰੇ ਨਾਲ ਵਿਆਹ?" ਉਹਨਾਂ ਨੂੰ ਜਵਾਬ ਪਤਾ ਸੀ। ਉਹ ਇੱਕ ਕਬਾੜੀ ਨੂੰ ਲੈ ਆਏ। ਨਾਮ ਸੀ ਰਾਮੂ ਕਬਾੜੀ। 60-70 ਸਾਲ ਦੀ ਉਮਰ, ਚਿਹਰਾ ਕਾਲਾ, ਦਾੜ੍ਹੀ ਸਫ਼ੇਦ, ਮੂੰਹ ਵਿੱਚ ਪਾਨ ਅਤੇ ਕੱਪੜੇ ਪੁਰਾਣੇ। ਭਰਾਵਾਂ ਨੇ ਕਿਹਾ, "ਦੀਪਾ, ਇਹੀ ਤੇਰਾ ਪਤੀ ਹੈ। ਤੂੰ ਹੁਣ ਇਸ ਘਰ ਦੀ ਜ਼ਿੰਮੇਵਾਰੀ ਨਹੀਂ।" ਉਸ ਨੇ ਵਿਰੋਧ ਕੀਤਾ, ਕਿਉਂਕਿ ਉਸ ਦੇ ਅੰਦਰ ਉਹ ਟੁੱਟ ਚੁੱਕਿਆ ਸੀ ਜਿਸ ਨੂੰ ਸਵੈਮਾਨ ਕਹਿੰਦੇ ਹਨ। ਵਿਆਹ ਦੇ ਨਾਮ 'ਤੇ ਇੱਕ ਪੁਰਾਣਾ ਜੋੜਾ ਪਹਿਨਾਇਆ ਗਿਆ। ਨਾ ਕੋਈ ਮਹਿਮਾਨ, ਨਾ ਕੋਈ ਰਸਮ, ਬੱਸ ਇੱਕ ਔਰਤ ਨੂੰ ਵੇਚ ਦਿੱਤਾ ਗਿਆ। ਰਾਮੂ ਦਾ ਘਰ ਕੀ ਸੀ? ਬੱਸ ਇੱਕ ਟੀਨ ਦਾ ਖੋਖਾ, ਕੂੜਾ-ਕਬਾੜ ਖਿੱਲਰਿਆ ਹੋਇਆ, ਬਦਬੂ, ਗੰਦਗੀ। ਨਾ ਰਸੋਈ, ਨਾ ਬਿਸਤਰ, ਬੱਸ ਇੱਕ ਪੁਰਾਣਾ ਬਕਸਾ ਅਤੇ ਇੱਕ ਲੱਕੜ ਦੀ ਖਟੋਲੀ। ਦੀਪਾ ਰਾਤ ਨੂੰ ਉਸੇ ਖਟੋਲੀ 'ਤੇ ਬੈਠੀ ਅਤੇ ਸੋਚਿਆ, ਕੀ ਇਹੀ ਮੇਰੀ ਜ਼ਿੰਦਗੀ ਹੈ? ਕੀ ਇਹੀ ਮੇਰਾ ਭਾਗ ਹੈ? ਪਰ ਰਾਮੂ ਉਹ ਨਹੀਂ ਨਿਕਲਿਆ ਜਿਸ ਤੋਂ ਉਹ ਡਰ ਰਹੀ ਸੀ। ਉਹ ਬਹੁਤ ਘੱਟ ਬੋਲਦਾ ਸੀ। ਬੱਸ ਰੋਜ਼ ਸਵੇਰੇ ਸਾਈਕਲ ਲੈ ਕੇ ਨਿਕਲ ਜਾਂਦਾ, ਕਬਾੜ ਲਿਆਉਂਦਾ, ਸ਼ਾਮ ਨੂੰ ਵਾਪਸ ਆਉਂਦਾ ਅਤੇ ਰੋਟੀ ਸੇਕ ਕੇ ਚੁੱਪਚਾਪ ਖਾ ਲੈਂਦਾ। ਇੱਕ ਦਿਨ ਬੋਲਿਆ, "ਤੂੰ ਚਾਹੇਂ ਤਾਂ ਜਾ ਸਕਦੀ ਹੈਂ। ਮੈਂ ਤੈਨੂੰ ਖ਼ਰੀਦਿਆ ਨਹੀਂ।" ਦੀਪਾ ਨੇ ਪਹਿਲੀ ਵਾਰ ਉਸ ਦੀਆਂ ਅੱਖਾਂ ਵਿੱਚ ਦੇਖਿਆ। ਉੱਥੇ ਤਿਰਸਕਾਰ ਨਹੀਂ ਸੀ, ਸਗੋਂ ਇਕੱਲਾਪਣ ਸੀ, ਉਹ ਜੋ ਉਸ ਦੇ ਆਪਣੇ ਦਿਲ ਵਿੱਚ ਸੀ। ਹੁਣ ਦੋਹਾਂ ਦਾ ਜੀਵਨ ਚੱਲ ਪਿਆ, ਚੁੱਪਚਾਪ। ਦੀਪਾ ਨੇ ਉੱਥੇ ਵੀ ਉਹੀ ਕੀਤਾ, ਸਫ਼ਾਈ, ਰਸੋਈ ਅਤੇ ਪੁਰਾਣੀ ਮਸ਼ੀਨ ਨਾਲ ਥੋੜ੍ਹੀ-ਬਹੁਤੀ ਸਿਲਾਈ। ਪਰ ਇੱਕ ਦਿਨ ਉਸ ਨੇ ਦੇਖਿਆ ਕਿ ਰਾਮੂ ਕੁਝ ਟੁੱਟੀਆਂ ਚੀਜ਼ਾਂ ਨੂੰ ਜੋੜ ਕੇ ਪੈੱਨ ਸਟੈਂਡ ਬਣਾ ਰਿਹਾ ਸੀ। ਉਸ ਨੇ ਪੁੱਛਿਆ, "ਇਹ ਤੁਸੀਂ ਬਣਾਉਂਦੇ ਹੋ?" ਰਾਮੂ ਬੋਲਿਆ, "ਕਬਾੜ ਹੈ, ਪਰ ਕਿਸੇ ਕੰਮ ਤਾਂ ਆ ਜਾਵੇਗਾ ਤਾਂ ਚੰਗਾ ਹੈ।" ਦੀਪਾ ਨੇ ਉਸੇ ਦਿਨ ਫ਼ੈਸਲਾ ਕਰ ਲਿਆ, ਅਸੀਂ ਕਬਾੜ ਨਾਲ ਜ਼ਿੰਦਗੀ ਬਣਾ ਸਕਦੇ ਹਾਂ। ਹੁਣ ਉਹ ਦੋਵੇਂ ਮਿਲ ਕੇ ਕੰਮ ਕਰਨ ਲੱਗੇ। ਰਾਮੂ ਚੀਜ਼ਾਂ ਲਿਆਉਂਦਾ, ਦੀਪਾ ਉਹਨਾਂ ਨੂੰ ਸਜਾਉਂਦੀ, ਰੰਗਦੀ ਅਤੇ ਕੁਝ ਨਵਾਂ ਬਣਾਉਂਦੀ। ਟੁੱਟੀ ਕੁਰਸੀ ਤੋਂ ਪਲਾਂਟਰ, ਟੀਨ ਦੇ ਡੱਬਿਆਂ ਤੋਂ ਸਜਾਵਟੀ ਬਕਸੇ, ਪੁਰਾਣੀਆਂ ਚੱਪਲਾਂ ਤੋਂ ਕੰਧ ਸਜਾਵਟ। ਲੋਕ ਆਉਣ ਲੱਗੇ, ਵੇਖਣ ਲੱਗੇ। ਇੱਕ ਔਰਤ ਬੋਲੀ, "ਬੇਟੀ, ਤੂੰ ਇਹ ਬਣਾਇਆ?" ਦੀਪਾ ਨੇ ਮੁਸਕਰਾ ਕੇ ਕਿਹਾ, "ਮੈਂ ਨਹੀਂ, ਅਸੀਂ।" ਹੌਲੀ-ਹੌਲੀ ਦੀਪਾ ਅਤੇ ਰਾਮੂ ਦੀ ਕਬਾੜ ਕਲਾ ਪਿੰਡ ਵਿੱਚ ਮਸ਼ਹੂਰ ਹੋਣ ਲੱਗੀ। ਹਰ ਐਤਵਾਰ ਨੂੰ ਲੋਕ ਉਹਨਾਂ ਦੇ ਟੀਨ ਸਟੈਂਡ ਦੇ ਬਾਹਰ ਇਕੱਠੇ ਹੋਣ ਲੱਗੇ। ਰਾਮੂ ਸ਼ਰਮੀਲਾ ਸੀ, ਪਰ ਦੀਪਾ ਬੋਲਣਾ ਸਿੱਖ ਗਈ ਸੀ, ਆਤਮ-ਵਿਸ਼ਵਾਸ ਨਾਲ ਅਤੇ ਸਲੀਕੇ ਨਾਲ। ਉਸ ਨੇ ਉੱਥੇ ਇੱਕ ਛੋਟਾ ਜਿਹਾ ਬੋਰਡ ਟੰਗ ਦਿੱਤਾ, ਜਿਸ 'ਤੇ ਲਿਖਿਆ ਸੀ, "ਦੀਪਾ ਹਸਤਸ਼ਿਲਪ ਕੇਂਦਰ, ਪੁਰਾਣੇ ਵਿੱਚ ਨਵਾਂ ਜੀਵਨ।" ਪਿੰਡ ਦੇ ਸਕੂਲ ਦੀ ਇੱਕ ਅਧਿਆਪਿਕਾ ਆਰਤੀ ਮੈਡਮ ਨੇ ਉਸ ਦੀਆਂ ਬਣਾਈਆਂ ਚੀਜ਼ਾਂ ਸ਼ਹਿਰ ਵਿੱਚ ਜਾ ਕੇ ਇੱਕ ਮੇਲੇ ਵਿੱਚ ਪ੍ਰਦਰਸ਼ਿਤ ਕੀਤੀਆਂ। ਕੁਝ ਹੀ ਦਿਨਾਂ ਵਿੱਚ ਜਗ੍ਹਾ-ਜਗ੍ਹਾ ਤੋਂ ਆਰਡਰ ਆਉਣ ਲੱਗੇ। ਦੀਪਾ ਨੇ ਰਾਮੂ ਨੂੰ ਕਿਹਾ, "ਹੁਣ ਸਾਨੂੰ ਹੋਰ ਲੋਕਾਂ ਨੂੰ ਜੋੜਨਾ ਹੋਵੇਗਾ। ਪਿੰਡ ਦੀਆਂ ਉਹ ਔਰਤਾਂ ਜਿਨ੍ਹਾਂ ਨੂੰ ਸਮਾਜ ਨੇ ਪਰਾਇਆ ਕਰ ਦਿੱਤਾ, ਉਹਨਾਂ ਨੂੰ ਨਾਲ ਲੈਣਾ ਹੈ।" ਰਾਮੂ ਨੇ ਕਿਹਾ, "ਠੀਕ ਹੈ।" ਫਿਰ ਦੀਪਾ ਨੇ ਪਿੰਡ ਦੀਆਂ ਤਿੰਨ ਵਿਧਵਾ ਔਰਤਾਂ, ਇੱਕ ਤਲਾਕਸ਼ੁਦਾ ਅਤੇ ਦੋ ਅਪਾਹਿਜ ਲੜਕੀਆਂ, ਜੋ ਪਹਿਲਾਂ ਉਸ ਵਾਂਗ ਘਰ ਵਿੱਚ ਕੈਦ ਸਨ, ਉਹਨਾਂ ਨੂੰ ਬੁਲਾਇਆ ਅਤੇ ਸਮਝਾਇਆ, ਕੋਈ ਕੰਮ ਛੋਟਾ ਨਹੀਂ ਹੁੰਦਾ। ਔਰਤਾਂ ਨੂੰ ਇੱਕ ਦੂਜੇ ਦੀ ਢਾਲ ਬਣਨਾ ਚਾਹੀਦਾ ਹੈ, ਨਾ ਕਿ ਦੀਵਾਰ। ਹੌਲੀ-ਹੌਲੀ ਉੱਥੇ ਇੱਕ ਪੂਰਾ ਛੋਟਾ ਜਿਹਾ ਯੂਨਿਟ ਤਿਆਰ ਹੋ ਗਿਆ। ਕੋਈ ਸਜਾਵਟੀ ਸਮਾਨ ਰੰਗਦਾ, ਕੋਈ ਪੈਕਿੰਗ ਕਰਦਾ, ਕੋਈ ਆਨਲਾਈਨ ਵਿਕਰੀ ਲਈ ਮੋਬਾਈਲ ਵਿੱਚ ਸਿੱਖਦਾ। ਰਾਮੂ ਰੋਜ਼ ਸਮਾਨ ਲਿਆਉਂਦਾ, ਪਰ ਹੁਣ ਉਸ ਦੇ ਚਿਹਰੇ 'ਤੇ ਮੁਸਕਾਨ ਸੀ।
ਇੱਕ ਦਿਨ ਪਿੰਡ ਵਿੱਚ ਖ਼ਬਰ ਫੈਲੀ ਕਿ ਦੀਪਾ ਨੂੰ ਜ਼ਿਲ੍ਹਾ ਪੰਚਾਇਤ ਤੋਂ ਸਨਮਾਨ ਮਿਲਣ ਵਾਲਾ ਹੈ। ਅਤੇ ਤਦੇ ਹੀ ਉਸ ਦੇ ਤਿੰਨੇ ਭਰਾ ਅਤੇ ਉਹਨਾਂ ਦੀਆਂ ਪਤਨੀਆਂ ਵਾਪਸ ਆਏ। "ਭੈਣ, ਤੂੰ ਤਾਂ ਸਾਡੀ ਸ਼ਾਨ ਬਣ ਗਈ। ਮਾਫ਼ ਕਰ ਦੇ, ਸਮਾਂ ਗ਼ਲਤ ਸੀ।" ਦੀਪਾ ਨੇ ਉਹਨਾਂ ਨੂੰ ਅੰਦਰ ਬੁਲਾਇਆ, ਪਾਣੀ ਪਿਲਾਇਆ, ਪਰ ਇਸ ਵਾਰ ਉਸ ਦੀਆਂ ਅੱਖਾਂ ਵਿੱਚ ਦਇਆ ਸੀ, ਡਰ ਨਹੀਂ। ਉਸ ਨੇ ਕਿਹਾ, "ਜਦੋਂ ਮੈਂ ਲੰਗੜੀ ਸੀ, ਤੁਸੀਂ ਮੈਨੂੰ ਵੇਚ ਦਿੱਤਾ। ਹੁਣ ਜਦੋਂ ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹਾਂ, ਤਾਂ ਰਿਸ਼ਤੇ ਯਾਦ ਆ ਰਹੇ ਹਨ।" ਭਰਾਵਾਂ ਨੇ ਸਿਰ ਝੁਕਾ ਲਏ। ਜ਼ਿਲ੍ਹਾ ਮੇਲੇ ਵਿੱਚ ਮੰਚ 'ਤੇ ਦੀਪਾ ਨੂੰ ਬੁਲਾਇਆ ਗਿਆ। ਉਹ ਆਪਣੀ ਵਿਸਾਖੀ 'ਤੇ ਹੌਲੀ-ਹੌਲੀ ਤੁਰੀ, ਪਰ ਜਦੋਂ ਮੰਚ 'ਤੇ ਪਹੁੰਚੀ, ਪੂਰਾ ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਕਲੈਕਟਰ ਨੇ ਕਿਹਾ, "ਜੋ ਜ਼ਿੰਦਗੀ ਦੇ ਕਬਾੜ ਤੋਂ ਕਾਰੀਗਰੀ ਬਣਾ ਸਕੇ, ਉਹੀ ਅਸਲੀ ਨਾਇਕ ਹੁੰਦਾ ਹੈ।" ਦੀਪਾ ਨੇ ਭਾਸ਼ਣ ਦਿੱਤਾ, "ਲੋਕਾਂ ਨੇ ਕਿਹਾ ਮੈਂ ਅਪਾਹਜ ਹਾਂ, ਪਰ ਮੇਰੀ ਆਤਮਾ ਤੁਰ ਸਕਦੀ ਸੀ, ਸੋਚ ਸਕਦੀ ਸੀ, ਦੌੜ ਸਕਦੀ ਸੀ। ਸਰੀਰ ਨਹੀਂ, ਸੋਚ ਅਪਾਹਜ ਹੋ ਜਾਵੇ ਤਾਂ ਜੀਵਨ ਰੁਕਦਾ ਹੈ। ਅਤੇ ਹਾਂ, ਮੈਂ ਲੰਗੜੀ ਨਹੀਂ, ਰੌਸ਼ਨੀ ਹਾਂ।" ਹੁਣ ਦੀਪਾ ਦਾ ਨਾਮ ਅਖ਼ਬਾਰਾਂ ਵਿੱਚ ਛਪਣ ਲੱਗਿਆ। ਪਿੰਡ ਦੇ ਬੱਚਿਆਂ ਨੂੰ ਉਹ ਕਢਾਈ ਕਲਾ ਸਿਖਾਉਂਦੀ। ਰਾਮੂ ਹੁਣ ਆਪਣੇ ਆਪ ਨੂੰ ਇਕੱਲਾ ਨਹੀਂ ਸਮਝਦਾ ਸੀ। ਉਸ ਨੇ ਕਿਹਾ, "ਦੀਪਾ, ਤੂੰ ਮੇਰੀ ਜ਼ਿੰਦਗੀ ਦੀ ਸਭ ਤੋਂ ਕੀਮਤੀ ਚੀਜ਼ ਹੈਂ, ਕਬਾੜ ਵਿੱਚੋਂ ਮਿਲੀ ਅਨਮੋਲ ਦੌਲਤ।" ਦੀਪਾ ਨੇ ਹੱਸਦੇ ਹੋਏ ਕਿਹਾ, "ਅਤੇ ਤੁਸੀਂ ਮੇਰੇ ਪਹਿਲੇ ਇਨਸਾਨ ਹੋ ਜਿਨ੍ਹਾਂ ਨੇ ਮੈਨੂੰ ਖ਼ਰੀਦਿਆ ਨਹੀਂ, ਸਮਝਿਆ।" ਅੱਜ ਵੀ ਉਸ ਪਿੰਡ ਵਿੱਚ ਇੱਕ ਔਰਤ ਵਿਸਾਖੀ 'ਤੇ ਤੁਰਦੀ ਹੈ, ਜਿਸ ਦੀ ਚਾਲ ਹੌਲੀ ਹੈ, ਪਰ ਆਤਮਾ ਰਫ਼ਤਾਰ ਨਾਲ ਉੱਡਦੀ ਹੈ। ਲੋਕ ਹੁਣ ਉਸਨੂੰ ਲੰਗੜੀ ਨਹੀਂ ਕਹਿੰਦੇ, ਉਸਨੂੰ ਕਹਿੰਦੇ ਹਨ ਰੌਸ਼ਨੀ ਦੀਦੀ, ਜੋ ਦੂਜਿਆਂ ਦੀ ਜ਼ਿੰਦਗੀ ਵਿੱਚ ਉਜਾਲਾ ਲਿਆਉਂਦੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।